ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਾਈ ਜੀ ਘੁੰਮ ਰਹੇ ਆ ਸੜਕ ਤੇ, ਸੈਰ ਕਰਨ ਆਏ ਹੋਏ ਆ ਤੇ ਸਵੇਰੇ ਦਾ ਸਵੇਰ ਦਾ ਟਾਈਮ ਹੈ, ਮੇਰੇ ਖਿਆਲ ਵੀ ਪੌਣੇ ਛੇ ਛੇ ਦਾ ਟਾਈਮ ਹੋਣਾ। ਆਪਾਂ ਸੈਰ ਕਰਦੇ ਫਿਰਦੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਸਵੇਰ ਦੀ ਨਜ਼ਾਰਾ। ਇਹ ਗਰਾਊਂਡ ਹੈ, ਪਲੇ ਗਰਾਊਂਡ ਹੈ ਪਿੰਡ ਤੋਲੇ ਮਾਜਰੇ ਦਾ। ਇਹ ਦੇਖੋ ਖੇਤ ਹੈ ਬਾਈ ਇੱਧਰ, ਮੌਸਮ ਵਧੀਆ ਏ, ਘੁੰਮਣ ਦਾ ਨਜ਼ਾਰਾ ਵੀ ਆਉਂਦਾ ਸਵੇਰੇ ਸਵੇਰੇ। ਇਹ ਸਾਹਮਣੇ ਤੁਹਾਨੂੰ ਹੁਣ ਗਰਾਊਂਡ ਦਿਖਾਉਂਦੇ ਆਪਾਂ। ਇਹ ਗਰਾਊਂਡ ਆ ਬਾਈ, ਪਲੇ ਗਰਾਊਂਡ ਆ ਬੱਚਿਆਂ ਦਾ, ਵਧੀਆ। ਇਹ ਇਹ ਪਲੇ ਗਰਾਊਂਡ ਹੈ, ਬੱਚੇ ਕ੍ਰਿਕਟ ਵਗੈਰਾ ਖੇਡਦੇ ਆ ਇੱਥੇ ਸਾਰੇ। ਤੇ ਵਧੀਆ ਇੱਥੇ ਫਤਿਹ ਪਲੇ ਗਰਾਊਂਡ ਆ। ਬਾਈ ਆ ਗਿਆ ਸਾਡਾ ਗੁਰੀ ਬਾਈ ਆ, ਬਾਈ ਬਾਈ ਸਾਡਾ ਗੁਰੀ ਬਾਈ ਪਿੰਡ ਤੋਲੇ ਮਾਜਰਾ। ਬਾਈ ਕੀ ਹਾਲ ਹੈ?
ਠੀਕ ਹੈ ਜੀ।
ਹੋਰ ਠੀਕ ਹੈ?
ਹਾਂਜੀ ਹਾਂ।
ਆ ਬਾਈ ਆਪਾਂ ਬਾਈ ਨਾਲ ਗੱਲਬਾਤ ਲਾ ਬਾਈ ਬਾਈ ਆਪਾਂ ਬਾਈ ਨਾਲ ਚੱਲੇ ਖੇਤਾਂ ਮਾ ਘੁੰਮਣ। ਬਾਈ ਨਾਲ ਕਹਿੰਦਾ ਚੱਲ ਆਪਾਂ ਸੈਰ ਕਰਕੇ ਆਈਏ ਖੇਤਾਂ ਮਾ। ਜੀਰੀ ਦਾ ਤਾਂ ਨਿਬੜ ਗਿਆ ਹੋਣਾ ਬਾਈ ਤੇਰਾ, ਹਨਾ?
ਜੀਰੀ ਦਾ ਹੋ ਗਿਆ ਜੀ।
ਵਧੀਆ ਆ। ਹੋਰ ਨਵੀਂ ਤਾਜੀ ਕੋਈ?
ਨਵੀਂ ਤਾਜੀ ਸਭ ਠੀਕ ਠਾਕ, ਵਧੀਆ ਜੀ।
ਰਾਣੇ ਨਾਲ ਕभी ਨਿਬੇੜਤੇ ਹੋਣਾ।
ਹਾਂ, ਰਾਣੇ ਨੇ ਵੀ।
ਅੱਛਾ ਯਾਰ, ਕਈ ਦਿਨ ਹੋ ਗਏ, ਪਤਾ ਨਹੀਂ ਕਿਆ ਗੱਲ ਹੋ ਗਈ ਗੁਰੀ, ਸਾਲਾ ਪਿੱਠ ਮਾ ਦਰਦ ਨਹੀਂ ਹਟਦਾ।
ਮੈਂ ਕਰ
ਚੰਗੇ ਭਲੇ ਨਾਲੇ ਕੋਈ ਵਜਨ ਦਾ ਕੰਮ ਨਹੀਂ ਕਰਿਆ ਮੈਂ ਤਾਂ, ਕੋਈ ਕੁਝ ਨਹੀਂ ਕਰਿਆ ਹੈਗਾ।
ਗਾਇਬਾਦੀ ਉਹ ਕਰ ਲਾ ਗਾਇਬਾਦੀ ਸਾਰੇ।
ਹੈਂ, ਪਤਾ ਨੀ, ਦਵਾਈ ਵੀ ਇੰਜੈਕਸ਼ਨ ਵੀ ਲਵਾ ਲਿਆ ਮੈਂ ਉਤੇ ਆਪਣਾ ਕਿਆ ਨਾਮ ਹੈ ਜੱਥੀ ਤੇ, ਮੈਨੂੰ ਜੱਥੀ ਦਾ ਆਰਾਮ ਆਉਂਦਾ, ਕੋਈ ਫਰਕ ਨਹੀਂ ਪਿਆ ਉਹਦੇ ਵੀ।
ਨਾ ਨਾ, ਅਸੀਂ ਤਾਂ
ਗੁਰੀ ਬਾਈ ਇਹ ਆ ਸਾਹਮਣੇ ਗੁਰੀ ਬਾਈ ਨੇ ਬਾਈ ਬੜਾ ਵਧੀਆ ਜੁਗਾੜ ਬਣਾਇਆ ਵਾ, ਸਵੀਮਿੰਗ ਪੂਲ ਨਹਾਉਣ ਵਾਸਤੇ ਬੜਾ ਤਕੜਾ ਜੁਗਾੜ ਬਣਾਇਆ ਵਾ।
ਆ ਬਣਾ ਪੌੜੀ, ਕਹਿੰਦਾ ਉੱਪਰ ਚੜ੍ਹੇ ਜੀ।
ਉੱਪਰ ਚੜ੍ਹ ਕੇ ਬਣਾਉਂਗਾ ਬਾਈ। ਲੈ
ਆ ਪੌੜੀਆਂ ਲੈ ਗਈ ਪੌੜੀ ਜੀ।
ਬਾਈ, ਬਾਈ ਨੇ ਬਣਾਇਆ ਵਾ ਵਧੀਆ ਜੁਗਾੜ ਗੁਰੀ ਨੇ। ਆਹ ਦੇਖੋ ਘੈਂਟ ਚੀਜ਼ ਬਣਾਈ ਹੋਈ ਹੈ ਨਹਾਉਣ ਵਾਸਤੇ। ਬਾਈ ਕਿੰਨੇ ਫੁੱਟ ਡੂੰਘਾ ਇਹ ਹੈਗਾ?
ਇਹ ਸਾਢੇ ਚਾਰ ਹੈ ਜੀ।
ਸਾਢੇ ਚਾਰ ਫੁੱਟ ਹੈ, ਠੀਕ ਹੈ ਨਹਾਉਣ ਵਾਸਤੇ ਵਧੀਆ ਜੁਗਾੜ ਹੈ। ਓ ਵਾਹ ਓ ਬਾਈ, ਮੈਂ ਕਹਿੰਦਾ ਨਹਾ ਲਈਏ। ਹਾਂ ਬਾਈ ਗੁਰੀ ਜੀ, ਪਹਿਲਾਂ ਜਦ ਨਹੀਂ ਤਾਂ ਹੈ ਨਾ, ਜਦ ਤੱਕ ਤਿਆਰੀ ਕਰ ਰਿਹਾ ਤਾ ਤੂੰ। ਬਹੁਤ ਵਧੀਆ ਜੁਗਾੜ ਬਣਾ ਲਿਆ ਬਾਈ ਤੈਂ, ਰੂਹ ਖੁਸ਼ ਹੋ ਗਈ ਦੇਖ ਕੇ। ਮੈਂ ਤਾਂ ਹੀ ਕਿਹਾ, ਮੈਂ ਪਤਾ ਨਹੀਂ ਟੈਂਟ ਕਾਹਦੇ ਵਾਸਤੇ ਲਾਇਆ ਵਾ। ਆ ਬਾਈ ਉਧਰ ਬਾਈ ਕਾ ਬਾਈ ਆ ਸਾਰਾ ਫਾਰਮ ਬਾਈ ਕਾ। ਆ ਜੁਗਾੜ ਬਾਈ ਮੈਨੂੰ ਬੜਾ ਪਸੰਦ ਆਇਆ ਬਾਈ ਦਾ, ਨਹਾਉਣ ਵਾਸਤੇ ਵਧੀਆ ਜੁਗਾੜ ਕਰਿਆ ਬਾਈ ਨੇ।
ਕੱਪੜੇ ਧੋਣ ਨੂੰ ਜਿਵੇਂ ਮਰਜ਼ੀ ਬੰਦਾ ਨਹਾਉਣ ਵਾਸਤੇ ਵਧੀਆ ਇਹਨੂੰ ਬਣਾਇਆ ਵਾ, ਫਿੱਟੋ ਫਿੱਟ। ਇੱਧਰ ਬਾਈ ਮੇਰਾ ਪਿੰਡ ਆ ਗਿਆ, ਇਹ ਬਾਈ ਦਾ ਪਿੰਡ ਆ ਤੋਲੇ ਮਾਜਰਾ, ਇਹ ਸਿਰਪੜੀ ਆ ਗਿਆ ਇੱਧਰ। ਹੈ ਨਜ਼ਾਰਾ ਬਾਈ, ਫੁੱਲ ਨਜ਼ਾਰਾ, ਫੁੱਲ ਇੰਜੋਇਮੈਂਟ ਇੱਥੇ। ਬਾਈ ਨਾਲ ਜਾਏ, ਬਾਈ ਨਾਲ ਘੁੰਮਿਆ ਗੁਰੀ ਨਾਲ, ਉਹਦੇ ਫਾਰਮ ਤੇ ਘੁੰਮ ਘੰਮ ਕੇ ਹੁਣ ਆਪਾਂ ਵਾਪਸ ਜਾ ਰਹੇ ਹਾਂ। ਇਹ ਹੈਗਾ ਇੱਧਰ ਬਾਈ ਸਾਹਮਣੇ ਪਲੇ ਗਰਾਊਂਡ ਹੈ। ਪਲੇ ਗਰਾਊਂਡ ਦੇਖ ਕੇ ਆਪਾਂ ਹੁਣ ਵਾਪਸ ਆਪਣਾ ਹੁਣ ਆਪਣੇ ਘਰਾਂ ਨੂੰ ਚਾਲੇ ਪਾ ਤੇ। ਹੁਣ ਦੇਖਦੇ ਹਾਂ ਬਾਕੀ ਘੁੰਮ ਘੰਮ ਕੇ ਹੁਣ ਆਪਾਂ ਤੇ ਬਾਈ ਉੱਥੇ ਪਲੇ ਗਰਾਊਂਡ 'ਚ ਜਾ ਰਹੇ ਹਾਂ। ਇਹ ਕਾਫੀ ਵਧੀਆ ਮਤਲਬ ਪਲੇ ਗਰਾਊਂਡ ਆ ਇਹ। ਠੀਕ ਆ ਬਾਈ, ਮਿਲਦੇ ਆਪਾਂ ਅੱਗੇ ਜਾ ਕੇ ਹੁਣ। ਇਹ ਆ ਬਾਈ ਇੱਥੇ ਟਾਈਲਾਂ ਬਣਦੀਆਂ, ਟਾਈਲਾਂ ਦੀ ਫੈਕਟਰੀ ਆ ਇਹ, ਵਰਕਰ ਪਏ ਆ, ਇਹ ਬਣਦੇ ਇੱਥੇ ਹਰ ਤਰ੍ਹਾਂ ਦੀਆਂ ਟਾਈਲਾਂ ਬਣਦੀਆਂ ਨੇ, ਟਾਈਲਾਂ ਦੀ ਫੈਕਟਰੀ ਆ ਇਹ। ਇਹ ਸਾਹਮਣੇ ਪਿੰਡ ਖੁੰਨੀ ਮਾਜਰਾ ਤੇ ਪੈਦਲ ਜਾ ਰਹੇ ਆਪਾਂ। ਅੱਗੇ ਜਾ ਕੇ ਆਪਾਂ ਹੁਣ ਪਿੰਡ 'ਚ ਐਂਟਰ ਹੋ ਜਾਣਾ। ਮਿਲਦੇ ਆਪਾਂ ਹੁਣ ਅੱਗੇ ਜਾ ਕੇ। ਇਹ ਆ ਗਿਆ ਬਾਈ ਆਪਣਾ ਪਿੰਡ ਖੁੰਨੀ ਮਾਜਰਾ। ਸੂਰਜ ਦੇਵ ਵੀ ਪ੍ਰਗਟ ਹੋ ਰਿਹਾ। ਵੈਸੇ ਬੱਦਲਾਂ ਨੇ ਲੁਕੋ ਲਿਆ, ਪ੍ਰਗਟ ਕਾਫੀ ਦੇਰ ਦਾ ਹੋਇਆ ਵਾ, ਛੇ ਵਜੇ ਦਾ, ਛੇ ਸਾਢੇ ਛੇ ਵਜੇ ਦਾ। ਇਹ ਆਪਣਾ ਪਿੰਡ ਹੈ। ਉੱਚੀਆਂ ਉੱਚੀਆਂ ਬਿਲਡਿੰਗਾਂ ਪਿੰਡ ਖੁੰਨੀ ਮਾਜਰੇ ਵਿੱਚ।